ਅੱਛਾ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਆ ਕਿ ਜੋ ਅੱਜ ਅਜੋਧਿਆ ਦੇ ਵਿੱਚ ਆ ਰਾਮ ਮੰਦਰ ਦਾ ਦਰਦਨ ਹੋਇਆ ਔਰ ਨਾਲ ਹੀ ਸ੍ਰੀ ਰਾਮ ਦੀ ਪ੍ਰਾਰ ਪ੍ਰੋਜੈਕਟਾ ਦੇ ਵਿੱਚ ਸਾਨੂੰ ਸਾਰਿਆਂ ਨੂੰ ਚਾਹੇ ਲਾਈਵ ਅਸੀਂ ਸ਼ਾਮਲ ਹੋਣ ਦਾ ਮੌਕਾ ਮਿਲਿਆ ਔਰ ਅਸੀਂ ਸਾਰਿਆਂ ਨੇ ਪਾਰਟੀ ਬਾਜੀ ਤੋਂ ਸਾਰਿਆਂ ਉੱਠ ਕੇ ਗੁਰਦਾਸਪੁਰ ਕਾਸ ਕਰਕੇ ਆਪਣੇ ਸ਼ਹਿਰ ਦੀ ਗੱਲ ਕਰਾਂ ਸਾਰਿਆਂ ਨੇ ਇਕੱਠੇ ਹੋ ਕੇ ਉਹ ਉਸ ਅਹਿਮ ਪਲਾਂ ਦਾ ਜਿਹੜਾ ਅਸੀਂ ਹਿੱਸਾ ਬੜਿਆ ਉਹ ਵੀ ਪ੍ਰਭੂ ਦੀ ਕਿਰਪਾ ਹੋਈ ਸਾਨੂੰ ਮੌਕਾ ਮਿਲਿਆ ਵਿੱਚ ਸ਼ਾਮਲ ਹੋਣ ਦਾ ਅੱਜ ਬੜੀ ਵੱਡੀ ਤعداد ਚ ਸਾਰੇ ਹੀ ਆ ਰਾਮ ਭਗਤਾਂ ਨੇ ਸਾਰੇ ਲੋਕਾਂ ਨੇ ਲੰਗਰ ਲਾਏ ਹੋਏ ਆ ਔਰ ਆ ਯਾਤਰਾ ਨਿਕਲੀ ਹੈ ਬਹੁਤ ਵੱਡੀ ਜੀ ਦੇ ਵਿੱਚ ਮੈਂ ਆਸ ਕਰਦਾ ਕਿ ਸਾਰੇ ਸਮਾਂ ਕੱਢ ਕੇ ਇਸ ਯਾਤਰਾ 'ਚ ਵੀ ਆਪਣਾ ਸਮਾਂ ਕੱਢਣਗੇ ਔਰ ਪ੍ਰਭੂ ਰਾਮ ਜੀ ਦੇ ਕੇ ਹੀ ਅਰਦਾਸ ਕਰਦੇ ਆ ਕਿ ਉਹ ਸਾਰੇ ਘਰਾਂ ਦੇ ਉੱਤੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਔਰ ਸਾਡੇ ਵਿੱਚ ਆਪਸੀ ਭਾਈਚਾਰਾ ਕਾਇਮ ਰਵੇ ਕਿਉਂਕਿ ਜਿੱਥੇ ਆਪਸੀ ਭਾਈਚਾਰਾ ਜਿੰਨਾ ਚਿਰ ਕਾਇਮ ਰਹੂਗਾ ਉਨੀ ਦੇਰ ਤੱਕ ਸਾਡੇ ਸੂਬੇ ਸਾਡਾ ਮੁਲਕ ترقی ਕਰਦਾ ਰਹੂਗਾ ਔਰ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਬਤੌਰ ਇੱਕ राम इंसान मुबारक भगता ਦੇ ਰੂਪ ਦੇ ਵਿੱਚ ਅੱਜ ਸਾਰੀ ਸੰਗਤਾਂ ਦੇ ਰੂਪ ਦੇ ਵਿੱਚ ਅਸੀਂ ਸਾਰੇ ਸ਼ਹਿਰ ਦੀਆਂ ਪ੍ਰਕਰਮਾਂ ਕਰਦੇ ਹੋਏ ਯਾਤਰਾ ਵੀ ਕੱਢ ਰਹੇ ਹਾਂ ਇਸ ਵੰਚ ਮੈਂ ਇੱਕ ਵਾਰ ਫੇਰ ਪ੍ਰਭੂ ਰਾਮ ਜੀ ਦੇ ਅੱਜ ਇਸ ਸਮਾਰੋਹ ਦੇ ਵਿੱਚ ਅਹਿਮ ਪਲਾਂ ਦੇ ਵਿੱਚ ਜਿੰਨੇ ਵੀ ਕਦਮ ਚੱਲ ਕੇ ਆਏ ਆ ਸਾਰਿਆਂ ਨੂੰ ਦਿਲ ਦੀਆਂ ਕਰਾਈਆਂ ਤੋਂ ਮੁਬਾਰਕਬਾਦ ਅੱਜ ਬੜਾ ਖੁਸ਼ੀ ਵਾਲਾ ਔਰ ਬਹੁਤ ਭਾਜੇਸ਼ਾਲੀ ਦਿਨ ਹੈ ਕਿ ਸਾਡੇ ਭਾਰਤ ਦੇ ਸੰਸਕ੍ਰਿਤੀ ਦੇ ਪ੍ਰਤੀਕ ਭਗਵਾਨ ਰਾਮ ਜੀ ਦੀ ਪ੍ਰਾਂਤ ਪ੍ਰਤੀਕਸ਼ਾ ਦਾ ਪ੍ਰੋਗਰਾਮ ਅਯੁੱਧਿਆ ਦੇ ਵਿੱਚ ਹੋਇਆ ਔਰ ਅੱਜ ਸੂਬੇ ਜਿਵੇਂ ਸਾਰੇ ਹਿੰਦੁਸਤਾਨ ਦੇ ਵਿੱਚ ਕੋੜੇ-ਕੋੜੇ ਦੇ ਵਿੱਚ ਇਸ ਦਿਨ ਨੂੰ ਇੱਕ ਉਤਸ਼ਾਹ ਦੇ ਉਤਸਵ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਲੋਕਾਂ ਨੇ ਜਗਾ-ਜਗਾ ਲੰਗਰ ਲਾ ਕੇ ਭਗਵਾਨ ਰਾਮ ਦੀ ਉਪਾਸਨਾ ਪੂਜਾ ਕੀਤੀ ਆ ਔਰ ਸਾਡੇ ਇਲਾਕੇ ਦੇ ਵਿੱਚ ਵੀ ਬਹੁਤ ਖੁਸ਼ੀ ਬੜਿਆ ਦੇਣਾ ਔਰ ਮਿਲਦੀ ਇੱਕ ਗੱਲ ਵੀ ਖੁਸ਼ੀ ਆ ਇਹ ਪ੍ਰੋਗਰਾਮ ਰਾਜਨੀਤਿਕ ਸੋਚ ਤੋਂ ਉੱਪਰ ਉੱਠ ਕੇ ਅੱਜ ਲੋਕ ਜਿਹੜੇ ਨੂੰ ਮਿਲਾਰੇ ਨੇ ਸਮਾਜ ਦਾ ਹਰ ਸਮੁਦਾਇ ਸਮਾਜ ਦਾ ਹਰ ਵਰਗ ਉਸ ਦਿਨ ਨੂੰ ਆਪਣਾ ਸਮਝ ਕੇ ਮਿਲ ਆ ਰਿਹਾ ਇੱਕ ਮੇਲੇ ਵਰਗਾ ਮਾਹੌਲ ਜਿਹੜਾ ਉਹ ਬਣਿਆ ਉਹ ਅੱਜ ਤੇ ਜਿਹੜੀ ਸ਼ੋਭਾ ਯਾਤਰਾ ਬਹੁਤ ਸਾਡੇ ਬਜ਼ਾਰਾਂ 'ਚ ਹੁੰਦੀ ਹੋਈ ਅੱਗੇ ਜਾ ਰਹੀ ਆ ਏ ਭਗਵਾਨ ਰਾਮ ਦੀ ਲੀਲਾ ਨੂੰ ਦਰਸਾ ਰਹੀ ਆ ਮੈਂ ਤੇ ਕੋਈ ਬੇਨਤੀ ਕਰੂੰਗਾ ਕਿ ਭਗਵਾਨ ਰਾਮ ਨੂੰ ਬੜਿਆਦਾ ਪਰਸ਼ੋਦ ਬਰਾਮ ਕਿਹਾ ਗਿਆ ਉਹਨੇ ਜ਼ਿੰਦਗੀ ਦੇ ਵਿੱਚ ਹਰ ਚੀਜ਼ ਨੂੰ ਮर्यादा ਦੇ ਵਿੱਚ ਰਹਿ ਕੇ ਕਰਨ ਦੀ ਗੱਲ ਕੀਤੀ ਆ ਉਹਨਾਂ ਦੇ ਗੁਣਾਂ ਨੂੰ ਅਪਣਾਈਏ ਔਰ ਜ਼ਿੰਦਗੀ ਦੇ ਜਿੱਥੇ ਜਿੱਥੇ ਕੋਈ ਜ਼ਿੰਮੇਵਾਰੀ ਮਿਲੀ ਆ ਉਹਦੇ ਜ਼ਿੰਦਗੀ ਦੇ ਨਿਰਵਾਹ ਦੇ ਵਿੱਚ ਉਹਨਾਂ ਦੇ ਉਸੂਲਾਂ ਨੂੰ ਅਪਣਾ ਕੇ ਚੰਗੇ ਸਮਾਜ ਦੀ ਸਿਰਜਣਾ ਕਰੀਏ ਔਰ ਅਜਿਹਾ ਹੀ ਲੱਗ ਰਿਹਾ ਮੁਕੇਸ਼ ਜੀ ਆਉ ਮੇਰ ਮੰਗਲ ਗਾਏ ਅਬਦ ਬੇਰਾਬ ਆਏ ਅੱਜ ਜਿਹੜੀ ਸ਼ੋਭਾ ਯਾਤਰਾ ਆ ਇਹ ਜਿਹੜੀ ਆ ਇਥੋਂ ਚੱਲ ਕੇ ਮੁੜ ਕੇ ਜਹਾਜ ਚੌਂਕ ਜਹਾਜ ਚੌਂਕ ਤੋਂ ਹਨੂਮਨ ਚੌਂਕ ਹਨੂਮਨ ਚੌਂਕ ਤੋਂ ਲਾਇਬ੍ਰੇਰੀ ਚੌਂਕ ਤੇ ਲਾਇਬ੍ਰੇਰੀ ਚੌਂਕ ਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ ਕਾਨੋਵਾਲ ਚੌਂਕ ਤੇ ਫਿਰ ਮਾਈ ਜੀ ਦੇ ਮੰਦਿਰ ਤੇ ਜਾ ਕੇ ਜਿਹੜੀ ਸਵਾਗਤ ਹੋਣੀ ਆ ਇਹਦੇ ਚ ਅਸੀਂ ਜਿਹੜੀ ਪੁਲਿਸ ਫਰੰਟ ਤੇ ਵੀ ਪੁਲਿਸ ਲਾਤੀ ਨਾਲ ਪੀਸੀਆਰ ਲਾਇਆ ਨਾਲ ਸਾਰੇ ਚੌਂਕਾ ਦੇ ਵਿੱਚ ਅਸੀਂ ਟ੍ਰੈਫਿਕ ਪੁਲਿਸ ਲਾਈ ਹੈ ਜੀ ਸਪੈਸ਼ਲ ਨਾਕੇ ਵੀ ਲਾਤੇ ਨੇ ਵੀ ਰਸਤਿਆਂ ਦੇ ਵਿੱਚ ਤੇ ਪਿਛਲੇ ਪਾਸੇ ਪਾਲਕੀ ਸਾਹਿਬ ਦੇ ਨਾਲ ਵੀ ਫੋਰਸ ਲਾ ਕੇ तकरीबन 100 ਕੁ ਮਲਾਜ਼ਮ ਜਿਹੜਾ ਅਸੀਂ ਇਹਦੇ ਦੇ ਅਰੇਂਜਮੈਂਟ ਤੇ ਲਾਇਆ ਹੋਇਆ ਹੈ ਇਸ ਤਰ੍ਹਾਂ ਲੋਕਾਂ ਦੇ ਰਾਤ ਨੂੰ ਸਰਵੇਸ਼ ਕਰਨਾ ਹੈ ਰਾਤ ਨੂੰ ਮੇਰੇ ਲੋਕਾਂ ਨੂੰ ਇੱਕੋ ਹੀ ਅਪੀਲ ਹੈ ਬੜੇ ਸ਼ਾਂਤੀਪੂਰਨ ਰਹਿਣ ਪੰਜਾਬ ਪੁਲਿਸ ਉਹਨਾਂ ਦੀ ਸੇਵਾ ਚਾਰ ਰਿਆ ਉਹਨਾਂ ਦੀ ਸਕਿਉਰਿਟੀ ਬਚਾ ਜੀ ਨਾਲ ਵੀ ਕੋਈ ਨਾਵੇ ਚਾਰੀ ਲਾਈ ਗਈ ਜਿੰਨੀ ਫੋਰਸ ਦਿਨੇ ਲੱਗੀ ਹੈ ਜੀ ਉਹਦੀ ਰਾਤ ਰਕੇਗੀ ਔਰ ਰਾਤ ਨੂੰ ਗਸ਼ਟਾ ਜਿਹੜੀਆਂ ਸਪੈਸ਼ਲ ਲਾਈਆਂ ਗਈਆਂ ਨੇ